ਪਿਛਲੇ ਕਈ ਸਾਲਾਂ ਤੋਂ ਹਲਕਾ ਕੇਂਦਰੀ ਦੀ ਵਾਰਡ ਨੰਬਰ ਇਕਹੱਤਰ ਵਿਖੇ ਅਨਗੜ ਬਰਸਾਤੀ ਨਾਲੇ ਕਾਰਨ ਆਏ ਦਿਨ ਹਾਦਸੇ ਹੋ ਰਹੇ ਸਨ। ਕਦੇ ਕੋਈ ਅਵਾਰਾ ਪਸ਼ੂ ਨਾਲੇ ਵਿੱਚ ਫਸ ਜਾਂਦਾ ਤੇ ਕਦੇ ਕੋਈ ਕੂੜੇ ਦੀ ਸਮੱਸਿਆ, ਪਰ ਪ੍ਰਸ਼ਾਸਨ ਨੇ ਇਸ ਵੱਲ ਕਦੇ ਕੋਈ ਧਿਆਨ ਨਹੀਂ ਦਿੱਤਾ। ਪਰ ਜਦ ਇਹ ਮਾਮਲਾ ਫਾਸਟਵੇ ਦੀ ਨਿਊਜ਼ ਟੀਮ ਨੇ ਧਿਆਨ ਵਿੱਚ ਆਇਆ ਤਾਂ ਉਹਨਾਂ ਇਸ ਮੁੱਦੇ ਨੂੰ ਲਗਾਤਾਰ ਚੁੱਕਿਆ। ਆਖਿਰਕਾਰ ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਅਤੇ ਫਾਸਟਵੇ ਨਿਊਜ਼ ਟੀਮ ਦੀ ਮਿਹਨਤ ਸਫਲ ਹੋਈ, ਜਦ ਨਗਰ ਨਿਗਮ ਵੱਲੋਂ ਇਸ ਬਰਸਾਤੀ ਨਾਲੇ ਦੀ ਪੁਲੀ ਤੇ ਟੀਨਾ ਲਗਵਾਉਣ ਅਤੇ ਕਿਨਾਰਿਆਂ ਤੇ ਕੰਧਾਂ ਕਰਵਾਉਣ ਦਾ ਕੰਮ ਸ਼ੁਰੂ ਕਰਵਾਇਆ, ਜੋ ਲਗਭਗ ਮੁਕੰਮਲ ਹੋ ਚੁੱਕਿਆ ਹੈ, ਜਿਸ ਨਾਲ ਹੁਣ ਹਾਦਸਿਆਂ ਵਿੱਚ ਕਮੀ ਆਵੇਗੀ। ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਨੇ ਫਾਸਟਵੇ ਦੀ ਨਿਊਜ਼ ਟੀਮ ਅਤੇ ਨਗਰ ਨਿਗਮ ਦਾ ਧੰਨਵਾਦ ਕੀਤਾ। ਜੇਕਰ ਤੁਹਾਡੇ ਇਲਾਕੇ ਵਿੱਚ ਵੀ ਕੋਈ ਲੰਮੇ ਸਮੇਂ ਤੋਂ ਸਮੱਸਿਆ ਚੱਲਦੀ ਆ ਰਹੀ ਹੈ ਤਾਂ ਤੁਸੀਂ ਸਾਡੀ ਫਾਸਟਵੇ ਨਿਊਜ਼ ਟੀਮ ਨੂੰ ਸੰਪਰਕ ਕਰ ਸਕਦੇ ਹੋ, ਤਾਂ ਜੋ ਅਸੀਂ ਤੁਹਾਡੀ ਸਮੱਸਿਆ ਨੂੰ ਸਰਕਾਰ ਅਤੇ ਪ੍ਰਸ਼ਾਸਨ ਤੱਕ ਪਹੁੰਚਾ ਸਕੀਏ।
ਅੱਜ ਧੰਨਵਾਦ ਕਰਨ ਹੈਤੂ ਆਪਾਂ ਤੁਹਾਡੇ ਰੂਬਰੂ ਹੋਏ ਸੰਗਤਾਂ ਦੇ ਕਿ ਬਹੁਤ ਧੰਨਵਾਦ ਆ ਫਾਸਟਵੇ ਦਾ। ਫਾਸਟਵੇ ਨੇ ਖਬਰਾਂ ਲਾਈਆਂ, ਸਾਡੀ ਗੱਲ ਜਿਹੜੀ ਪ੍ਰਸ਼ਾਸਨ ਤੱਕ ਪਹੁੰਚਾਈ, ਸਰਕਾਰ ਤੱਕ ਪਹੁੰਚਾਈ ਤੇ ਸਾਡੇ ਇਹ ਕੰਮ ਜਿਹੜਾ ਅਹ, ਚੱਲ ਪਿਆ ਬਹੁਤ ਵਧੀਆ। ਅਹ, ਕੰਧਾਂ ਹੋ ਰਹੀਆਂ ਨੇ, ਟੀਨਾਂ ਲੱਗ ਗਈਆਂ ਨੇ, ਆਪ ਜੀ ਨੂੰ ਨਜ਼ਰ ਆ ਰਿਹਾ ਵਾ, ਦੇਖ ਰਹੇ ਜੇ ਤੁਸੀਂ। ਤੇ ਮੈਂ ਫਾਸਟਵੇ ਦਾ ਅਹ, ਦਿਲੋਂ ਰਿਣੀ ਆ, ਫਾਸਟਵੇ ਨੂੰ ਸਲਾਮ ਆ, ਫਾਸਟਵੇ ਦੇ ਧੰਨਵਾਦੀ ਆ ਕਿ ਜਿਨ੍ਹਾਂ ਨੇ ਖਬਰਾਂ ਲਾ ਲਾ ਕੇ ਇਹ ਜਿਹੜਾ ਇਹ ਪ੍ਰਸ਼ਾਸਨ ਤੱਕ ਮੇਰੀ ਆਵਾਜ਼ ਪਹੁੰਚਾਈ। ਔਰ ਮਾਣਯੋਗ ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਦਾ ਮੈਂ ਔਰ ਸਮੁੱਚੀ ਟੀਮ ਦਾ, ਕਾਰਪੋਰੇਸ਼ਨ ਦੀ ਦਾ ਔਰ ਸਰਕਾਰ ਦਾ ਧੰਨਵਾਦ ਕਰਦਾ ਕਿ ਅਜੇ ਗੁਪਤਾ ਜੀ ਹਲਕਾ ਐਮਐਲਏ ਨੇ ਸਾਡੇ, ਕਿ ਉਹਨਾਂ ਤੱਕ ਸਾਡੀ ਆਵਾਜ਼ ਪਹੁੰਚਾਈ ਫਾਸਟਵੇ khabarnama ਨੇ। ਅ, ਅਜੇ ਗੁਪਤਾ ਜੀ ਬੜੀ ਅੱਛੀ ਸ਼ਖਸੀਅਤ ਨੇ ਔਰ ਬਹੁਤ ਵਧੀਆ ਅ, ਕੰਮ ਕਰ ਰਹੇ ਨੇ ਔਰ ਫਾਸਟਵੇ ਦੀ ਵਜ੍ਹਾ ਨਾਲ ਅ, ਉਹਨਾਂ ਤੱਕ ਆਵਾਜ਼ ਪਹੁੰਚੀ ਔਰ ਜਿਹਦੀ ਬਦੌਲਤ ਕਾਰਪੋਰੇਸ਼ਨ ਵੀ ਹਰਕਤ 'ਚ ਆਈ ਔਰ ਕਾਰਪੋਰੇਸ਼ਨ ਨਾਲ ਰਲ ਕੇ ਸਾਡੇ ਅਜੇ ਗੁਪਤਾ ਜੀ ਨੇ, ਸਾਡੀ ਸਰਕਾਰ ਨੇ ਆ ਮੇਰੇ ਇਲਾਕੇ ਦਾ ਗੰਦ ਜਿਹੜਾ ਵਾ, ਬਹੁਤ ਇੱਥੇ ਗੰਦ ਸੀ ਔਰ ਆਪਾਂ ਦੇਖਦੇ ਹਾਂ ਕਿ ਅਕਸਰ ਕੂੜੇ ਦੇ ਢੇਰ ਲੱਗੇ ਹੁੰਦੇ ਸੀ ਤੇ ਅੱਜ ਆਪਾਂ ਨੂੰ ਬੜਾ ਸਾਫ਼ ਸੁਥਰਾ ਲੱਗ ਰਿਹਾ, ਬਹੁਤ ਸੋਹਣਾ ਵਿਊ ਲੱਗ ਰਿਹਾ। ਆਪਾਂ ਟੀਨਾਂ ਲੱਗੀਆਂ ਸਾਈਡਾਂ ਤੇ ਦੇਖ ਰਹੇ ਹਾਂ ਔਰ ਕੰਧਾਂ ਵੀ ਅਹ, ਇੱਕ ਸਾਈਡ ਤੇ ਕੰਧ ਹੋ ਗਈ ਆ, ਦੂਸਰੀ ਤੇ ਹੋ ਰਹੀ ਆ ਔਰ ਪਰਲੀ ਸਾਈਡ ਤੇ ਵੀ ਕੰਧਾਂ ਹੋ ਜਾਣੀਆਂ ਨੇ। ਉਧਰ ਟੀਨਾਂ ਲਾਵਾਂਗੇ, ਇੱਧਰ ਟੀਨਾਂ ਲਾਉਣ ਦੀ ਲੋੜ ਨਹੀਂ, ਇੱਧਰ ਕੰਧਾਂ ਉੱਚੀਆਂ ਹੋ ਜਾਣੀਆਂ ਤੇ ਇਹਦੇ ਨਾਲ ਹੀ ਵਧੀਆ ਹੋ ਜਾਣਾ। ਇੰਨੀਆਂ ਬੇਨਤੀਆਂ ਸਮਾਜ ਸੇਵਕ ਦੀਆਂ ਪ੍ਰਵਾਨ ਕਰਨੀਆਂ ਜੀ।
ਹਲਕਾ ਕੇਂਦਰੀ ਦੇ ਅਧੀਨ ਆਉਂਦੇ ਇਲਾਕਾ ਅਨਗੜ ਦੇ ਨਾਲੇ ਨੂੰ ਹੁਣ ਨਗਰ ਨਿਗਮ ਵੱਲੋਂ ਲਿਸ਼ਕਾਇਆ ਜਾ ਰਿਹਾ ਹੈ। ਦਰਅਸਲ 'ਚ ਸਾਡੀ ਟੀਮ ਵੱਲੋਂ ਲਗਾਤਾਰ ਇਸ ਮੁੱਦੇ ਨੂੰ ਚੁੱਕਿਆ ਜਾ ਰਿਹਾ ਸੀ, ਵਾਰ-ਵਾਰ ਖਬਰਾਂ ਵਿਖਾਈਆਂ ਜਾ ਰਹੀਆਂ ਸੀ ਤੇ ਹੁਣ ਨਗਰ ਨਿਗਮ ਵੱਲੋਂ ਉਸ ਪੁਲੀ ਨੂੰ ਜਿਹੜਾ ਹੈ ਟੀਨਾਂ ਲਗਾਈਆਂ ਜਾ ਰਹੀਆਂ ਨੇ ਤੇ ਚਾਰ ਦੀਵਾਰੀ ਕਰਵਾਈ ਜਾ ਰਹੀ ਹੈ, ਕਿਉਂਕਿ ਪਿਛਲੇ ਕਈ ਮਹੀਨਿਆਂ ਤੋਂ, ਸਾਲਾਂ ਤੋਂ ਉੱਥੇ ਹਾਦਸੇ ਹੁੰਦੇ ਆ ਰਹੇ ਨੇ। ਅਵਾਰਾ ਪਸ਼ੂ ਜਿਹੜੇ ਨੇ ਉਹ ਨਾਲੇ ਦੇ ਵਿੱਚ ਫਸ ਜਾਂਦੇ ਨੇ ਤੇ ਲੋਕ ਕਾਫੀ ਪਰੇਸ਼ਾਨ ਸੀ। ਪਰ ਜਦੋਂ ਇਹ ਮੁੱਦਾ ਸਾਡੇ ਧਿਆਨ ਵਿੱਚ ਆਇਆ ਤਾਂ ਅਸੀਂ ਇਸ ਨੂੰ ਗੰਭੀਰਤਾ ਦੇ ਨਾਲ ਚੁੱਕਿਆ, ਤਾਂ ਪ੍ਰਸ਼ਾਸਨ ਨੇ ਹੁਣ ਹਰਕਤ ਵਿੱਚ ਆਉਂਦਿਆਂ ਇਸ ਨੂੰ ਹੁਣ ਜਿਹੜਾ ਹੈ ਉੱਥੇ ਸੁੰਦਰੀਕਰਨ ਕਰਨਾ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ। ਸੋ ਉਮੀਦ ਕਰਦੇ ਹਾਂ ਕਿ ਜਿਹੜੇ ਹੋਰ ਵੀ ਸ਼ਹਿਰ ਦੇ ਮੁੱਦੇ ਨੇ, ਉਹਨਾਂ ਨੂੰ ਵੀ ਨਗਰ ਨਿਗਮ ਤੇ ਜ਼ਿਲ੍ਹਾ ਪ੍ਰਸ਼ਾਸਨ ਤੇ ਸਰਕਾਰ ਜਲਦ ਹੱਲ ਕਰੇਗੀ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।